ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਚਣਾ ਸੂਪ, ਠੀਕ ਹੈ ਜੀ। ਠੰਡ ਬਹੁਤ ਪੈ ਰਹੀ ਆ ਤੇ ਇੱਕ ਵੀਰ ਦਾ ਆਇਆ ਸੀ ਆਪਾਂ ਨੂੰ ਕਮੈਂਟ, ਉਹ ਕਹਿੰਦੇ ਵੀ ਤੁਸੀਂ ਚਣਾ ਸੂਪ ਬਣਾ ਕੇ ਦਿਖਾਇਓ, ਠੀਕ ਹੈ ਜੀ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਨੇ ਬਣਾਇਆ ਇਹ, ਠੀਕ ਹੈ ਜੀ। ਜਿਹੜਾ ਜਿਹੜਾ ਮਟੀਰੀਅਲ ਮੈਂ ਲਿਆ ਉਹ ਤੁਹਾਨੂੰ ਅੱਗੇ ਵੀਡੀਓ ਮੈਂ ਦੱਸਦੇ ਆ। ਜੇ ਤੁਸੀਂ ਚਣਾ ਸੂਪ ਬਣਾਉਣਾ ਸਿੱਖਣਾ, ਠੀਕ ਹੈ ਜੀ, ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨਾਲ ਜੁੜੇ ਰਹੋ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ ਜੀ। ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਜਮੇ ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਦਿਖਾਉਂਗੇ ਚਣਾ ਸੂਪ। ਆਜੋ ਫਿਰ ਰੈਸਪੀ ਕਰਦੇ ਹਾਂ ਜੀ ਸਟਾਰਟ। ਤੇ ਲਓ ਜੀ, ਸੂਪ ਬਣਾਉਣ ਵਾਸਤੇ ਚਾਹੀਦੇ ਆਪਾਂ ਨੂੰ ਛੋਲੇ ਕਾਲੇ, ਠੀਕ ਹੈ ਜੀ, ਕਾਲੇ ਚਣੇ। ਇਹ ਮੈਂ ਰਾਤ ਭਿਓਤੇ ਸੀ, ਠੀਕ ਹੈ ਜੀ, ਚੰਗੀ ਤਰ੍ਹਾਂ। ਆਹ ਦੇਖ ਲਓ, ਐਨ ਛੋਲੇ ਆਪਣੇ ਭਿੱਜ ਚੁੱਕੇ ਆ। ਤਕਰੀਬਨ ਸੌ ਡੇਢ ਸੌ ਗ੍ਰਾਮ ਚਣੇ ਆ ਇਹ। ਤੁਸੀਂ ਚਾਹੇ ਵੱਧ ਕੁਆਂਟੀਟੀ 'ਚ ਬਣਾ ਲਿਓ, ਚਾਹੇ ਘੱਟ 'ਚ ਬਣਾ ਲਿਓ, ਤੁਹਾਡੀ ਆਪਣੀ ਮਰਜ਼ੀ ਆ। ਜਾਣੀ ਮੈਂ ਸਿਰਫ ਡੈਮੋ ਬਣਾ ਰਿਹਾ, ਠੀਕ ਹੈ ਜੀ, ਦੋ ਤਿੰਨ ਤਿੰਨ ਜਣਿਆਂ ਜੋਗਾ। ਤੇ ਛੋਲੇ ਆਪਾਂ ਨੇ ਪਾ ਲੈਣੇ ਆ ਜੀ ਕੁੱਕਰ 'ਚ, ਠੀਕ ਹੈ ਜੀ। ਆ ਲਓ, ਤੇ ਇਹਦੇ 'ਚ ਪਾ ਦਾਂਗੇ ਜੀ ਥੋੜ੍ਹਾ ਜਿਹਾ ਅਦਰਕ ਤੇ ਲਸਣ ਬਰੀਕ ਕੱਟਿਆ ਹੋਇਆ, ਦੋ ਹਰੀਆਂ ਮਿਰਚਾਂ ਪਾ ਦੂੰਗੇ। ਜੇ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਇੱਕ ਮਿਰਚ ਪਾ ਲਿਓ, ਉਹ ਤੁਹਾਡੀ ਮਰਜ਼ੀ ਹੈ ਜਿੰਨੀ ਤੁਸੀਂ ਮਿਰਚ ਘੱਟ ਵੱਧ ਖਾਂਦੇ ਹੋ, ਠੀਕ ਹੈ ਜੀ। ਤੇ ਇੱਕ ਟਮਾਟਰ ਹੈ ਜਿਹੜਾ ਆਪਾਂ ਨੇ ਉਹ ਇਹਦੇ 'ਚ ਇੱਦਾਂ, ਠੀਕ ਹੈ ਜੀ, ਕੱਟ ਕੇ ਬਰੀਕ ਜਿਹਾ ਕਰਕੇ ਉਹ ਪਾ ਦੇਣਾ। ਤੇ ਆਹ ਧਨੀਏ ਦੇ ਡੰਡਲ ਹੈ, ਠੀਕ ਹੈ ਜੀ, ਇਹ ਪਾ ਦੇਣੇ ਆ। ਤੇ ਇਹਦੇ 'ਚ ਪਾ ਦਾਂਗੇ ਜੀ ਹੁਣ ਆਪਾਂ ਪਾਣੀ। ਤੇ ਆਹ ਲਓ ਜੀ, ਪਾਣੀ ਥੋੜ੍ਹਾ ਜਿਹਾ ਆਪਾਂ ਨੇ ਜ਼ਿਆਦਾ ਹੀ ਰੱਖਣਾ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਨੇ ਸੌ ਜਾਂ ਡੇਢ ਸੌ ਗ੍ਰਾਮ ਛੋਲੇ ਲਏ ਆ, ਭਿਓਏ ਆ, ਤਾਂ ਉਹਦੇ ਵਿੱਚ ਤਕਰੀਬਨ ਆਪਾਂ ਨੇ ਇੱਕ ਲੀਟਰ ਪਾਣੀ ਪਾਉਣਾ, ਠੀਕ ਹੈ ਜੀ। ਕਿਉਂਕਿ ਪਾਣੀ ਸੂਪ ਹੈ ਜਿਹੜਾ, ਜਿੰਨਾ ਪਾਣੀ ਜ਼ਿਆਦਾ ਹੋਊਗਾ ਇਹਦੇ ਸਟੋਕ ਨਾਲੇ ਜਿਹੜਾ ਆਪਾਂ ਮੰਨ ਲਓ ਸੂਪ ਦਾ ਰਸ ਕੱਢੂਗੇ, ਠੀਕ ਹੈ ਜੀ, ਛੋਲਿਆਂ ਦਾ, ਟਮਾਟਰਾਂ ਦਾ, ਜਿਹੜੀ ਆਪਾਂ ਨੇ ਇਹਦੇ ਵਿੱਚ ਆ ਪਾਈ ਆ ਵੈਜੀਟੇਬਲ, ਉਹਦਾ ਹੀ ਰਸ ਦੇ ਰਸ ਦੇ ਨਾਲ ਹੀ ਆਪਣਾ ਸੂਪ ਬਣਨਾ ਏ। ਤੇ ਲਓ ਜੀ, ਹੁਣ ਇਹਨੂੰ ਆਪਾਂ ਬੋਇਲ ਕਰਾਂਗੇ। ਤਕਰੀਬਨ ਇਹ ਛੋਲਿਆਂ ਨੂੰ ਅਰੇ ਸਾਰੇ ਸਮਾਨ ਨੂੰ ਆਪਾਂ ਚਾਰ ਸੀਟੀਆਂ ਲਵਾਉਂਗੇ, ਠੀਕ ਹੈ ਜੀ। ਮਿਲਦੇ ਆ ਜੀ ਫਿਰ ਹੁਣ ਇਹਨੂੰ ਛੋਲੇ ਉਬਾਲਣ ਤੋਂ ਬਾਅਦ ਆਪਾਂ। ਤੇ ਲਓ ਜੀ, ਇੱਕ ਸਮਾਨ ਮੈਂ ਤੁਹਾਨੂੰ ਹੋਰ ਦੱਸਣਾ ਭੁੱਲ ਗਿਆ ਤਾਂ ਜੀ, ਇਹ ਲੌਂਗ ਪਾਣੇ ਆਪਾਂ ਨੇ ਇਹਦੇ ਵਿੱਚ ਚਾਰ ਕੁ ਲੌਂਗ, ਗਰਮਾਹਟ ਦਿੰਦੇ ਆ ਆਪਣੇ ਸਰੀਰ ਨੂੰ ਗਰਮਾਹਟ, ਠੀਕ ਹੈ ਜੀ। ਤੇ ਆਹ ਦੋ ਤਿੰਨ ਪਾ ਦੇਣੇ ਆ ਤੇਜ ਪੱਤੇ ਤੇ ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਠੀਕ ਹੈ ਜੀ। ਤੇ ਇਹਨੂੰ ਕਰਦੇ ਆ ਜੀ ਹੁਣ ਆਪਾਂ ਬੋਇਲ। ਤੇ ਲਓ ਜੀ, ਕੁੱਕਰ ਜਿਹੜਾ ਆਪਾਂ ਨੇ ਚੁੱਲ੍ਹੇ 'ਪਰ ਰੱਖ ਤਿਆ, ਚਾਰ ਸੀਟੀਆਂ ਬਾਅਦ, ਠੀਕ ਹੈ ਜੀ, ਫਿਰ ਕਰਾਂਗੇ ਹੁਣ ਅਗਲਾ ਪ੍ਰੋਸੈਸ ਚਾਲੂ ਇਹਨੂੰ ਛੋਲਿਆਂ ਨੂੰ ਉਬਾਲ ਕੇ।
ਤੇ ਲਓ ਜੀ, ਛੋਲੇ ਆਪਣੇ ਉਬਲ ਚੁੱਕੇ ਆ। ਆਹ ਦੇਖੋ, ਐਨ ਬਣ ਗਈ ਗੱਲ ਛੋਲਿਆਂ ਦੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਟਮਾਟਰ ਜਿਹੜਾ ਪਾਇਆ ਤਾਂ ਆਪਾਂ ਨੇ ਉਹ ਰਹਿਣ ਦੇਣਾ ਵਿੱਚੇ। ਤੇ ਠੀਕ ਹੈ ਜੀ, ਜਿਹੜੇ ਧਨੀਏ ਦੇ ਡੰਡਲ ਤੇ ਉਹ ਕੱਢ ਲੈਣੇ ਆਪਾਂ ਨੇ, ਤੇ ਟਮਾਟਰ ਕੱਢ ਦੇਣਾ ਨਾ, ਮਤਲਬ ਧਨੀਏ ਦੇ ਡੰਡਲ ਕੱਢ ਦੇਣੇ ਆ ਤੇ ਤੇਜ ਪੱਤਾ ਕੱਢ ਦੇਣਾ, ਠੀਕ ਹੈ ਜੀ, ਇਹਦੇ ਚੋਂ। ਤੇ ਹੋਰ ਆਪਾਂ ਨੇ ਕੁਛ ਨਹੀਂ ਕੱਢਣਾ। ਤੇ ਲਓ ਜੀ, ਛੋਲੇ ਆਪਾਂ ਨੇ ਅਲੱਗ ਛਾਣਨੇ ਹੁਣ, ਤੇ ਛੋਲਿਆਂ ਦਾ ਪਾਣੀ ਆ, ਠੀਕ ਹੈ ਜੀ, ਇਹਦੇ ਨਾਲ ਆਪਣਾ ਸੂਪ ਬਣਨਾ, ਠੀਕ ਹੈ ਜੀ, ਮੇਨ। ਇਹ ਆਪਾਂ ਨੇ ਅਲੱਗ ਕੱਢ ਲਿਆ। ਤੇ ਆਹ ਆਪਾਂ ਨੇ, ਠੀਕ ਹੈ ਜੀ, ਜਿਹੜਾ ਟਮਾਟਰ ਪਾਇਆ ਤਾਂ ਵਿੱਚ, ਆਹ ਮਿਰਚਾਂ ਪਾਈਆਂ ਤੇ ਦੋ, ਇਹ ਅਲੱਗ ਕਰ ਲਈਆਂ। ਤੇ ਇਹ ਸਮਾਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਤੇਜ ਪੱਤਾ ਤੇ ਆਪਾਂ ਨੇ ਆਹ ਧਨੀਏ ਦੇ ਡੰਡਲ ਜੇ ਇਹ ਕਰ ਦੇਣੇ ਬਾਹਰ। ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ ਹੁਣ, ਠੀਕ ਹੈ ਜੀ, ਮਿਕਸੀ ਦਾ ਜੱਗ ਲੈਣਾ। ਜੇ ਤੁਹਾਡੇ ਕੋਲ ਮਿਕਸੀ ਨਾ ਹੋਈ ਤਾਂ ਤੁਸੀਂ ਕੁੰਡੀ 'ਚ ਜਾਂ ਕੋਈ ਹੈਂਡ ਗ੍ਰਾਈਂਡਰ ਹੁੰਦਾ, ਠੀਕ ਹੈ ਜੀ। ਆਹ ਜਿਹੜਾ ਆਪਾਂ ਨੇ ਟਮਾਟਰ ਹਰੀ ਮਿਰਚ ਕੱਢੀ ਇਹਦੇ 'ਚੋਂ, ਇਹ ਪਾ ਲੈਣੀ ਮਿਕਸੀ ਦੇ ਜੱਗ 'ਚ, ਤੇ ਥੋੜ੍ਹੇ ਜਿਹੇ ਪਾ ਲੈਣੇ ਇਹਦੇ ਵਿੱਚ ਛੋਲੇ, ਠੀਕ ਹੈ ਜੀ। ਆਹ ਲਓ, ਇੰਨੇ ਕੁ ਤਰੀ ਗਾੜ੍ਹੀ ਕਰਨ ਵਾਸਤੇ, ਤੇ ਇਹਨੂੰ ਆਪਾਂ ਨੇ ਗ੍ਰਾਈਂਡ ਕਰ ਲੈਣਾ। ਤੇ ਲਓ ਜੀ, ਪੇਸਟ ਆਪਣਾ ਬਣ ਗਿਆ, ਠੀਕ ਹੈ ਜੀ। ਇਹ ਆਪਣਾ ਸੂਪ ਗਾੜ੍ਹਾ ਕਰਨ ਦੇ ਕੰਮ ਆਊਗਾ। ਤੇ ਤੜਕਾ ਮਾਰਨ ਵਾਸਤੇ ਚਾਹੀਦਾ ਆਪਾਂ ਨੂੰ, ਠੀਕ ਹੈ ਜੀ, ਲਸਣ ਤੇ ਅਦਰਕ। ਆਜੋ ਫਿਰ ਹੁਣ ਮਾਰਦੇ ਹਾਂ ਤੜਕਾ। ਤੇ ਲਓ ਜੀ, ਫਰਾਈ ਬਿੱਲ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾ ਲੈਣਾ ਸਰ੍ਹੋਂ ਦਾ ਤੇਲ। ਜੇ ਤੁਸੀਂ ਸਰ੍ਹੋਂ ਦੇ ਤੇਲ ਨਾਲ ਤੜਕਾ ਨਹੀਂ ਲਾਉਣਾ ਤਾਂ ਇਹੀ ਰਿਫਾਇੰਡ ਪਾ ਲਿਓ, ਉਹ ਤੁਹਾਡੀ ਆਪਣੀ ਆਪਸ਼ਨ ਹੈ। ਚਾਹੇ ਸਰ੍ਹੋਂ ਦਾ ਤੇਲ ਵਰਤ ਲਿਓ, ਚਾਹੇ ਰਿਫਾਇੰਡ ਵਰਤ ਲਿਓ, ਠੀਕ ਹੈ ਜੀ। ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਸਰ੍ਹੋਂ ਦਾ ਤੇਲ ਹੋ ਗਿਆ ਆਪਣਾ ਗਰਮ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਲਸਣ ਦਾ ਕੱਟਿਆ ਹੋਇਆ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਇਹ ਪਾ ਲੈਣਾ ਤੇ ਇਹਨੂੰ ਆਪਾਂ ਭੁੰਨਾਂਗੇ ਜੀ ਹਲਕਾ ਜਿਹਾ, ਠੀਕ ਹੈ ਜੀ, ਇੱਕ ਦੋ ਮਿੰਟ। ਤੇ ਜਦੋਂ ਇਹ ਹਲਕਾ ਜਿਹਾ ਭੁੰਨ ਹੋ ਗਿਆ, ਠੀਕ ਹੈ ਜੀ, ਫਿਰ ਆਪਾਂ ਨੇ ਇਹਦੇ 'ਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ, ਠੀਕ ਹੈ ਜੀ, ਚਮਚੇ ਦਾ ਚੌਥਾ ਹਿੱਸਾ। ਤੇ ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦੇ 'ਚ ਆਪਾਂ ਨੇ ਜਿਹੜਾ ਆਹ ਪੇਸਟ ਬਣਾਇਆ ਤਾ, ਠੀਕ ਹੈ ਜੀ, ਇਹ ਐਡ ਕਰ ਦੇਣਾ। ਆਹ ਲਓ ਜੀ, ਠੀਕ ਹੈ ਜੀ।
ਤੇ ਨਾਲੇ ਪਾ ਦਾਂਗੇ ਜਿਹੜਾ ਆਪਾਂ ਨੇ ਸਟਾਕ ਬਣਾਇਆ, ਠੀਕ ਹੈ ਜੀ, ਛੋਲਿਆਂ ਦਾ ਪਾਣੀ। ਆ ਲਓ ਜੀ। ਤੇ ਜੱਗ ਵੀ ਹੈ ਜਿਹੜਾ, ਠੀਕ ਹੈ ਜੀ, ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾ ਕੇ ਪਾਣੀ ਜਿਹਾ ਇਹਦੇ ਵਾਲਾ, ਤੇ ਇਹਨੂੰ ਸਾਫ਼ ਕਰਕੇ ਸਾਰੇ ਨੂੰ ਜੱਗ ਨੂੰ ਵੇਸਟ ਨਹੀਂ ਕਰਨਾ, ਠੀਕ ਹੈ ਜੀ, ਕੁਛ ਵੀ, ਤੇ ਇਹਦੇ ਵਿੱਚ ਪਾ ਲਾਂਗੇ ਇੱਦਾਂ ਹੀ। ਤੇ ਲਓ ਜੀ, ਇਹਨੂੰ ਦਵਾਂਗੇ ਆਪਾਂ ਹੁਣ ਉਬਾਲੀ ਚੰਗੀ ਤਰ੍ਹਾਂ। ਗਾੜਾ ਪਤਲਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਠੀਕ ਹੈ ਜੀ। ਸੂਪ ਵੈਸੇ ਜ਼ਿਆਦਾ ਗਾੜਾ ਵੀ ਨਹੀਂ ਹੁੰਦਾ, ਕਿਉਂਕਿ ਜ਼ਿਆਦਾ ਗਾੜਾ ਕਈ ਵਾਰ ਆਪਾਂ ਕਿਆ ਕਰਦੇ ਆ, ਅਰਾਰੋਟ ਪਾ ਲੈਂਦੇ, ਠੀਕ ਹੈ ਜੀ। ਅਰਾਰੋਟ ਨਾਲ ਜਿਹੜਾ ਸੂਪ ਹੁੰਦਾ ਉਹ ਆਪਣੀ ਸਿਹਤ ਨੂੰ ਖਰਾਬ ਕਰਦਾ ਏ। ਜੇ ਤੁਸੀਂ ਪਾਉਣਾ ਵੀ ਹੋਇਆ ਅਰਾਰੋਟ ਤਾਂ ਚਮਚਾ ਖੰਡ ਘੋਲ ਕੇ ਪਾ ਲਿਓ, ਠੀਕ ਹੈ ਜੀ, ਉਹ 'ਤੇ ਜ਼ਿਆਦਾ ਨਾ ਪਾਇਓ, ਠੀਕ ਹੈ ਜੀ। ਅਤੇ ਇਹਨੂੰ ਹੁਣ ਥੋੜ੍ਹਾ ਜਿਹਾ ਮਿੱਠਾ ਕਰਨ ਵਾਸਤੇ ਆਪਾਂ ਇਹ 'ਚ ਪਾਵਾਂਗੇ ਜੀ ਗੁੜ, ਇੱਕ ਡਲੀ ਨੋਰਮਲ ਜੀ, ਠੀਕ ਹੈ ਜੀ, ਜਾਂ ਇੱਕ ਚਮਚਾ ਸ਼ੱਕਰ ਦਾ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਆ। ਨੂਣ ਆਪਾਂ ਨੇ ਪਹਿਲਾਂ ਇਹਦੇ ਵਿੱਚ ਵੀ ਪਾਇਆ ਤਾਂ, ਠੀਕ ਹੈ ਜੀ, ਇਸ ਕਰਕੇ ਨੂਣ ਆਪਾਂ ਹੁਣ ਘੱਟ ਵਰਤੂਗੇ। ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੂੰਗੇ, ਠੀਕ ਹੈ ਜੀ, ਅਤੇ ਹਲਕਾ ਜਿਹਾ ਪਾ ਦੂੰਗੇ ਧਨੀਆ ਪਾਊਡਰ, ਠੀਕ ਹੈ ਜੀ। ਮਸਾਲੇ ਜ਼ਿਆਦਾ ਨਹੀਂ ਪਾਉਣੇ ਹੈਗੇ, ਸਿਰਫ ਨੋਰਮਲ ਮਸਾਲੇ ਪਾਉਣੇ ਆ। ਅਤੇ ਇਹਨੂੰ ਆ ਜਿਹੜਾ ਹੁਣ ਆਪਾਂ ਐਨ ਚੰਗੀ ਤਰ੍ਹਾਂ ਉਬਾਲੀ ਦਊਂਗੇ, ਠੀਕ ਹੈ ਜੀ, ਚਾਰ ਪੰਜ ਮਿੰਟ। ਨਾਲੇ ਤਾਂ ਇਹ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਇਹ ਆਪਣਾ, ਠੀਕ ਹੈ ਜੀ, ਬਣ ਗਿਆ, ਫਿਰ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਉਂਦੇ ਹਾਂ। ਅਤੇ ਇੱਕ ਗੱਲ ਦਾ ਤੁਸੀਂ ਹੋਰ ਖਿਆਲ ਰੱਖਣਾ ਜੀ, ਜਦੋਂ ਵੀ ਆਪਣੇ ਸੂਪ ਨੂੰ ਉਬਾਲੀ ਆਉਂਦੀ ਹੋਵੇ, ਠੀਕ ਹੈ ਜੀ, ਜਿਹੜੀ ਆ ਝਿੱਗ ਹੁੰਦੀ ਨਾਲ ਨਾਲ, ਆਪਾਂ ਨੇ ਇਹ ਕਿਸੇ ਕੜਛੀ ਦੀ ਸਹਾਇਤਾ ਨਾਲ, ਠੀਕ ਹੈ ਜੀ, ਆਹ ਦੇਖ ਲਓ, ਇਹਨੂੰ ਕੱਢ ਲੈਣਾ, ਕਿਉਂਕਿ ਇਹ ਜਿਹੜਾ ਸੂਪ ਦਾ ਟੇਸਟ ਆ ਥੋੜ੍ਹਾ ਜਿਹਾ, ਠੀਕ ਹੈ ਜੀ, ਕਈ ਵਾਰ ਖਰਾਬ ਕਰ ਦਿੰਦੀ ਆ। ਇਹਨੂੰ ਆਪਾਂ ਨੇ ਇੱਦਾਂ, ਠੀਕ ਹੈ ਜੀ, ਚੱਕ ਲੈਣਾ, ਜਾਣੀ ਥੋੜ੍ਹਾ ਸਾਫ਼ ਕਰ ਲੈਣਾ। ਕਈ ਵਾਰ ਸੂਪ ਨੂੰ ਇਹ ਕੌੜਾ ਕਰ ਦਿੰਦੀ, ਠੀਕ ਹੈ ਜੀ। ਜੇ ਆਪਾਂ ਨੇ ਇਹ ਝਿੱਗ ਜਿਹੀ ਉੱਪਰ 'ਤੇ ਚੱਕ ਲਈ, ਫਿਰ ਸੂਪ ਨੂੰ ਆ ਜਿਹੜਾ ਇਹ ਕੌੜਾ ਨਹੀਂ ਕਰੂਗੀ। ਅਤੇ ਲਓ ਜੀ, ਸੂਪ ਬਣ ਕੇ ਹੋ ਗਿਆ ਆਪਣਾ ਰੈਡੀ, ਠੀਕ ਹੈ ਜੀ। ਆਹ ਦੇਖ ਲਓ, ਇੰਨਾ ਕੁ ਗਾੜਾ ਇਹ। ਜੇ ਤੁਸੀਂ ਹੋਰ ਗਾੜਾ ਕਰਨਾ ਹੋਇਆ ਤਾਂ ਤੁਸੀਂ ਥੋੜ੍ਹਾ ਬਹੁਤਾ ਇਹਦੇ ਵਿੱਚ ਅਰਾਰੋਟ ਪਾ ਸਕਦੇ ਹੋ, ਠੀਕ ਹੈ ਜੀ, ਚਮਚਾ ਖੰਡ ਘੋਲ ਕੇ, ਉਹ ਤੁਹਾਡੀ ਮਰਜ਼ੀ ਹੈ। ਗੈਸ ਕਰਦੇ ਹਾਂ ਬੰਦ। ਅਤੇ ਹੁਣ ਪਾਉਂਦੇ ਹਾਂ ਜੀ ਇਹਦੇ ਪਰ ਆਪਾਂ ਹਰਾ ਧਨੀਆ। ਆਹ ਲਓ ਜੀ, ਠੀਕ ਹੈ ਜੀ। ਅਤੇ ਹਰਾ ਧਨੀਆ ਕਰਦੇ ਹਾਂ ਮਿਕਸ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੂਪ ਤਿਆਰ ਕਰਕੇ ਆਪਾਂ। ਅਤੇ ਲਓ ਜੀ, ਆਪਾਂ ਨੇ ਇੱਦਾਂ ਦਾ ਲੈ ਲੈਣਾ ਬਾਉਲ, ਠੀਕ ਹੈ ਜੀ, ਚਾਹੇ ਕੌਲੀ ਲੈ ਲਿਓ। ਇਹਦੇ 'ਚ ਪਾ ਲਾਂਗੇ ਥੋੜ੍ਹੇ ਜਿਹੇ ਪਿਆਜ਼, ਠੀਕ ਹੈ ਜੀ, ਬਰੀਕ ਕੱਟੇ ਹੋਏ, ਅਤੇ ਥੋੜ੍ਹੇ ਜਿਹੇ ਪਾ ਲਾਂਗੇ ਜੀ ਆਪਾਂ ਚਣੇ ਜਿਹੜੇ ਆਪਾਂ ਨੇ ਉਬਾਲੇ ਤੇ, ਠੀਕ ਹੈ ਜੀ, ਇਹ ਪਾ ਲੈਣੇ ਆ ਥੋੜ੍ਹੇ ਜਿਹੇ ਇਹਦੇ ਵਿੱਚ। ਅਤੇ ਨਿੰਬੂ ਪਾ ਲੈਣਾ ਆਪਾਂ ਨੇ, ਠੀਕ ਹੈ ਜੀ, ਉੱਪਰ ਆ ਦੇਖੋ।
ਇਹਨੂੰ ਨਿਚੋੜ ਲੈਣਾ ਵਿੱਚ ਇਹਦੇ ਚੰਗੀ ਤਰ੍ਹਾਂ ਐਨ ਨਿੰਬੂ ਨੂੰ, ਤੇ ਉਹ ਤੋਂ ਬਾਅਦ ਪਾ ਲਾਂਗੇ ਜੀ ਇਹਦੇ 'ਚ ਆਪਾਂ ਆਪਣਾ ਸੂਪ, ਠੀਕ ਹੈ ਜੀ। ਆ ਲਓ, ਜੇ ਤੁਸੀਂ ਇਹਦੇ ਵਿੱਚ ਪਨੀਰ ਐਡ ਕਰਨਾ ਹੋਇਆ ਤਾਂ ਤੁਸੀਂ ਪਨੀਰ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ, ਜਾਂ ਫਿਰ ਥੋੜ੍ਹੀ ਬਹੁਤੀ ਕਰੀਮ ਵੀ ਪਾ ਸਕਦੇ ਹੋ ਇਹਦੇ ਉੱਪਰ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਚੁਆਇਸ ਆ। ਜੇ ਤੁਸੀਂ ਨਿੰਬੂ ਨਹੀਂ ਪਾਣਾ ਤਾਂ ਥੋੜ੍ਹਾ ਬਹੁਤਾ ਸਿਰਕਾ ਪਾ ਸਕਦੇ ਹੋ, ਪਰ ਵੈਸੇ ਜਿਹੜੀ ਅਸਲੀ ਜਾਨ ਇਹਦੀ ਉਹ ਨਿੰਬੂ ਨਾਲੇ ਬਣਦੀ ਆ, ਠੀਕ ਹੈ ਜੀ, ਚਨਾ ਸੂਪ ਦੀ। ਆ ਲਓ ਜੀ, ਆਹ ਪਾ ਲਿਆ ਆਪਾਂ ਨੇ ਉੱਪਰ ਧਨੀਆ, ਠੀਕ ਹੈ ਜੀ। ਤੇ ਲਓ ਜੀ, ਚਨਾ ਸੂਪ ਤੁਹਾਡਾ ਰੈਡੀ ਹੈ ਜੀ। ਕਲਰ ਦੇਖ ਲਓ, ਐਨ ਇੱਕ ਨੰਬਰ ਓਕੇ ਆ। ਖੁਸ਼ਬੂ ਵੀ ਆ ਜਿਹੜੀ ਇਹਦੀ ਬਹੁਤ ਵਧੀਆ ਆ ਰਹੀ ਹੈ, ਠੀਕ ਹੈ ਜੀ। ਜਮੀ ਸਿੰਪਲ ਤਰੀਕਾ ਇਹ, ਤੇ ਇਹ ਤਰੀਕੇ ਨਾਲ, ਠੀਕ ਹੈ ਜੀ, ਤੁਸੀਂ ਘਰੇ ਜਿਹੜਾ ਚਨਾ ਸੂਪ ਬਣਾ ਕੇ ਤਿਆਰ ਕਰ ਸਕਦੇ ਹੋ, ਐਨ ਇੱਕ ਨੰਬਰ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।